ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਖੀਵਾ ਦਿਆਲੂ ਵਾਲਾ, ਤਹਿਸੀਲ ਤੇ ਜ਼ਿਲ੍ਹਾ ਲੱਗਦਾ ਬਾਈਆਂ ਨੂੰ ਮਾਨਸਾ। 8 ਗਾਵਾਂ ਦਿਖਾਵਾਂਗੇ ਤੇ ਰੇਟ ਵੀ ਬਿਲਕੁਲ ਜਾਇਜ਼ ਹੋਣਗੇ ਤੇ ਅੱਠਾਂ ਚ ਐ ਮੰਨ ਲਓ ਵੀ ਬ੍ਰਾਂਡ ਵੀ ਤੁਹਾਨੂੰ 3 ਤੋਂ 4 ਦਿਖਾ ਦਾਂਗੇ, ਜਿਵੇਂ HF cross, ayershire, ਜਰਸੀ, ਤਿੰਨ ਚਾਰ ਨਸਲਾਂ ਦਾ ਸੁਮੇਲ ਹੈ। ਤੇ ਬਾਕੀ ਬਾਈ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਹੋਰ ਕੀ ਹਾਲ ਆ ਜੀ?
ਠੀਕ ਹੈ ਬਾਈ।
ਚੜ੍ਹਦੀ ਕਲਾ?
ਹਾਂਜੀ ਹਾਂਜੀ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਮੇਰਾ ਨੇਕ ਸਿੰਘ ਆ।
ਹਾਂਜੀ।
ਤੇ ਪਿੰਡ ਖੀਵਾ ਦਿਆਲੂ ਵਾਲਾ।
ਖੀਵਾ ਦਿਆਲੂ ਵਾਲਾ ਨੇੜ ਤੇੜ ਕਿਹੜਾ ਕੋਈ ਮੇਨ ਸ਼ਹਿਰ ਕਿਹੜਾ ਰਹਿ ਗਿਆ ਨੇੜੇ?
ਜੀ। ਨੇੜ ਤੇੜ ਵੀਰੇ ਆਪਣੇ ਭੀਖੀ ਤੇ ਇਧਰੋਂ ਧਨੌਲਾ ਤੇ ਇਧਰੋਂ ਚੀਮਾ।
ਠੀਕ ਹੈ ਜੀ। ਧਨੌਲੇ ਤੋਂ ਕਿੰਨੀ ਦੂਰ ਹੈ ਜੀ?
ਧਨੌਲੇ ਤੋਂ ਆਪਣਾ ਜੀ 15 ਕਿਲੋਮੀਟਰ।
ਕੰਮ ਵਪਾਰ ਦਾ ਹੀ ਆ?
ਵਪਾਰ ਦਾ ਜੀ।
ਨੰਬਰ ਵੀ ਬੋਲ ਦੇ।
ਨੰਬਰ ਜੀ 62804 57966।
ਹਾਂਜੀ। 62804 57966।
ਤੇ ਇੱਕ ਨੰਬਰ 98155 67398।
ਠੀਕ ਹੈ ਜੀ, ਇੱਥੋਂ ਕਰ ਲਈਏ ਸ਼ੁਰੂ ਇੱਕ ਨੰਬਰ ਤੋਂ।
ਕਰੋ ਜੀ। ਹਾਂ,
ਆ ਤੋੜ ਦੋ ਖੋਲ ਕੇ ਇਹਨੂੰ ਫਿਰ।
ਸਾਡੇ ਬਿੱਟੂ ਮੈਂ ਹੀ ਦਵਾ ਭਰਾ।
ਆ ਕਿਹੜਾ ਸੂਆ ਸੂੰਦੀ ਆ ਬਾਈ ਇਹ?
ਇਹ ਪਲੂਣ ਸੂੰਦੀ ਆ ਜੀ।
ਪਹਿਲਾ ਆ ਸੂਆ ਸੂੰਦੀ ਆ ਪਹਿਲਾ ਤੇ ਆਰਡਰ ਕੁਆਲਿਟੀ ਹੈਗੀ ਆ ਇਹਦੀ ਕਮਾਲ ਦੀ।
ਹਾਂਜੀ ਹਾਂ।
ਥਣ ਦਾ ਸਾਈਜ਼ ਬਹੁਤ ਸੋਹਣਾ ਮੁੱਠੀ ਵਾਲਾ ਤੇ ਥੋੜੀ ਬਹੁਤੀ ਭਲ ਜ਼ਰੂਰ ਕਰੀ ਆ, ਕਿਉਂਕਿ ਭਲ ਉਹੀ ਆਈਟਮ ਕਰਦੀ ਆ ਹਨਾ ਜਿਹੜੀ ਚ ਜੋਸ਼ ਹੁੰਦਾ ਨੇਕ ਫਿਰ।
ਹਾਂ, ਜਿਹੜੀ ਦੁੱਧ ਵਾਲੀ ਆ।
ਆ ਤੋੜ ਦੇ ਮਾੜੀ ਲੰਬੀ ਆ ਇਹਨੂੰ। ਦਿਨ ਕਿੰਨੇ ਕੱਢ ਦੂਗੀ?
ਦਿਨ 6-7 ਦਿਨ ਲੈ ਜੂਗੀ ਵੀਰੇ।
6-7 ਦਿਨ।
ਹਾਂ, ਦੋ ਦੰਦ ਦਾ ਮੂੰਹੋਂ ਵੀ।
ਦੰਦਾਂ 'ਚ ਦੋ ਦੰਦ ਆ ਗਈ, ਮੇਰਾ ਖਿਆਲ HF cross ਆ ਗਈ।
ਹਾਂ, HF cross.
ਕਮਾਲ ਆ ਬਾਈ, ਇੱਥੋਂ ਆ ਗਈ ਸੱਜਣੋ HF cross ਦੇ ਵਿੱਚ। ਦੰਦਾਂ 'ਚ ਬਾਈ ਕਹਿੰਦਾ ਦੋ ਦੰਦ ਆ, ਕੱਦ ਵੀ ਚੰਗਾ ਤੇ ਥਣ ਦਾ ਸਾਈਜ਼ ਵੀ ਸੋਹਣਾ ਤੇ ਬਾਕੀ ਆਰਡਰ ਕੁਆਲਿਟੀ ਦਾ ਇਹਦੀ ਬਾ ਕਮਾਲ ਹੀ ਆ। ਜਿਵੇਂ ਆਪਾਂ ਕਹਿ ਦਿੰਦੇ ਨਾ ਪਹਿਲਵਾਨ ਵਾਲਾ ਸਿਸਟਮ ਆ, ਪਹਿਲਵਾਨ ਵਾਲਾ ਕੰਮ ਹੀ ਹੋਇਆ ਪਿਆ ਵੱਛੀ ਨੂੰ। ਦੰਦਾਂ 'ਚ ਦੋ ਦੰਦ, ਬਿਲਕੁਲ ਨਵਾਂ ਹਾਣ ਆ, ਉਮਰ ਵੀ ਛੋਟੀ ਆ ਤੇ ਸੂਆ ਵੀ ਪਹਿਲਾਂ ਸੂੰਦੀ ਆ। ਤੇ ਬਾਕੀ ਜੇ ਗੱਲ ਕਰ ਲਈਏ 2, 4, 5 ਸੂਆਂ ਤੱਕ ਵੀ ਇਹ ਜਿਹੜੀਆਂ ਕ੍ਰੋਸ ਚ ਆ ਜਾਂਦੀਆਂ ਨੇ, ਜਾਂਦੀਆਂ ਨਹੀਂ ਕਿਸੇ ਪਾਸੇ ਬਾਈ।
ਹਾਂ,
ਆ ਭਾਲ ਥੋੜੀ ਜਿਹੀ ਕਰ ਗਈ ਹੈ ਨਾ,
ਭਲ ਤਾਂ ਗੁੜ ਗੜ ਖਾ ਲੈਂਦੀਆਂ ਨੇ ਵੀਰੇ, ਗੱਬਣੀਆਂ ਕਰ ਲੈਂਦੀਆਂ। ਬਾਕੀ ਪੱਛੀ ਪਲੂਣ ਆ ਨਾ, ਤਾਂ ਕਰਕੇ ਭਲ ਕੀਤੀ ਹੋਈ ਆ।
ਦੁੱਧ ਨੇ ਇੱਕ ਕਿੰਨਾ ਕੁ ਪਾ ਸਕਦੀ ਆ ਫਿਰ ਤੇਰੇ ਤਜਰਬੇ ਨਾਲ?
ਦੁੱਧ ਵੀਰੇ ਪਾ ਦੇ ਚੰਗੀ ਸੇਵਾ ਨਾਲ 20 ਕਿਲੋ, ਪਰ ਆਪਾਂ 15 ਤੋਂ 16 ਕਿਲੋ ਦੀ ਗਾਰੰਟੀ ਦੇਵਾਂਗੇ।
ਕਿੰਨੇ ਪੈਸੇ ਲਵਾਂਗੇ ਜੀ?
ਜਾਇਜ਼ ਬਿਲਕੁਲ।
ਬਿਲਕੁਲ ਜਾਇਜ਼ ਜੀ, ਕਿਉਂਕਿ ਵੀਡੀਓ ਪਹਿਲੀ ਆ ਆਪਣੀ।
ਮੁੱਲ ਕਰਾਉਣਾ 70 75 ਆ, ਉਹਦਾ ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ।
ਠੀਕ ਆ, 60,500 ਦੀ ਵੱਛੀ ਦੇਵਾਂਗੇ,
ਆ 500 ਵਾਲਾ ਕੀ ਸੀ ਨਾ?
ਬਸ ਇਹ ਛੋੜ ਕਰ ਦਿਆਂਗੇ।
ਠੀਕ ਹੈ ਗੱਲ, ਪੂਰਾ 60 ਜੇਬ ਚ ਪਾ ਲਾਂਗੇ।
ਉਹ ਕੰਮ ਨਹੀਂ ਆਪਣਾ ਵੀ 60 ਮੰਗ ਕੇ ਆਪਾਂ ਦੇ 55 ਦੀ ਦੇਵਾਂਗੇ, ਉਹ ਸਿਸਟਮ ਨਹੀਂ।
ਠੀਕ ਹੈ ਗੱਲ।
ਹਾਂ, ਕਿਸੇ ਗਾਂ 'ਚ ਵੀ ਉਹ ਸਿਸਟਮ ਨਹੀਂ ਹੋਊਗਾ ਵੀ ਆਪਾਂ 60 ਮੰਗ ਕੇ ਕਿਸੇ ਨੂੰ 55 ਹੀ ਦੇ ਦਿਆਂਗੇ।
ਆ 7। ਹਾਂਜੀ ਠੀਕ ਹੈ ਜੀ,
ਫੋਨ ਉਹੀ ਵੀਰ ਲਾਵੇ ਜਿਹਨੇ 5-400 ਹਜ਼ਾਰ ਮਾਨਤਾਨ ਕਰਾਉਣਾ ਬਸ।
ਠੀਕ ਹੈ ਗੱਲ।
ਹਾਂ
ਤੇ ਰੇਟ ਤੁਹਾਨੂੰ ਗੱਲ ਇੱਕ ਸੱਜਣੋਂ ਹੋਰ ਦੱਸਦਾ ਨਾ, ਕਿਉਂਕਿ ਵੀਡੀਓ ਆਪਣੀ ਪਹਿਲੀ ਆ, ਰੇਟ ਬਾਈ ਤੋਂ ਮੈਂ ਤਕਰੀਬਨ ਤਕਰੀਬਨ ਤੁਹਾਨੂੰ ਫਿਕਸ ਜਿਹੀ ਕਰਾ ਕੇ ਦੇਊਂਗਾ। ਅਕਸਰ ਆਪਣੀ ਵੀਡੀਓ ਦੇ ਵਿੱਚ ਹੁੰਦਾ ਵੀ ਆ ਵੀ ਰੇਟ ਫਿਕਸ ਜਿਹਾ ਹੀ ਹੁੰਦਾ, ਬੜਾ ਜ਼ਿਆਦਾ ਅੰਤਰ ਨਹੀਂ ਹੁੰਦਾ। ਦੋ ਦੰਦ ਦਾ ਨਗੀਨਾ, HF ਤੇ ਜਰਸੀ ਦਾ ਕ੍ਰੋਸ ਆ ਗਈ। ਇਹ ਬਾਈ ਕਹਿੰਦਾ ਦੇ ਦਾਂਗੇ 60 ਦੀ, 500 ਮਾਨਤਾਨ ਕਰ ਦਾਂਗੇ, 60 500 ਇਹਦਾ ਮੁੱਲ ਆ।
ਹਾਂਜੀ,
ਤੇ ਹੁਣ ਤੋਰ ਦੇ 2 ਨੰਬਰ ਵਾਲੀ, ਇਹ ਕਿਹੜੀ ਕੰਪਨੀ ਚ ਪਈ?
ਇਹ HF ਹੈ ਪਿਓਰ ਵੀਰੇ, ਦੋ ਦੰਦ ਪਲੂਣ ਵੱਛੀ ਹੈ।
ਇਹ ਵੀ ਦੋ ਦੰਦ ਆ।
ਹਾਂਜੀ ਹਾਂ, ਦੇਖ ਤਾਂ ਸਹੀ ਮੂੰਹ ਮਾ ਕਿੰਨਾ ਪਿਆਰਾ ਵੀਰੇ।
ਦੰਦ ਹੀ ਲੈ ਪੱਟ ਕੇ ਮੈਂ ਕਹਿੰਦਾ ਹਨਾ ਸਾਰੀਆਂ ਦੇ। ਆ ਲੈ ਚੱਲ ਇਹਨੂੰ।
ਕੱਦ ਵੱਡੇ ਦਾ ਵੀ ਫੁੱਲ ਵੱਡਾ, ਥਣ ਦਾ ਸਾਈਜ਼ ਇਹ ਵੀ ਸੋਹਣਾ ਰੱਖਦੀ ਆ। ਤੇ ਆ ਗਈ ਸੱਜਣੋ ਇਹ ਵੀ ਫਿਰ ਜੇ ਗੱਲ ਕਰ ਲਈਏ ਦੋ ਦੰਦ, ਕਿਉਂਕਿ ਦੰਦਾਂ 'ਚ ਹੀ ਲੈ ਕੇ ਆਇਆ ਬਾਈ। ਤੇ ਬਾਡੀ ਸਟਰਕਚਰ ਆ ਜਿਹੜਾ, ਬਾਡੀ ਸਟਰਕਚਰ ਵੀ ਫੁੱਲ ਮਜ਼ਬੂਤ ਆ ਤੇ ਲੈਗ ਸਕੋਰ ਦਾ ਤਾਂ ਕੋਈ ਲੇਖਾ ਹੀ ਨਹੀਂ ਹੈਗਾ। ਬਾਕੀ ਤੁਹਾਨੂੰ ਇਹਦਾ ਤੋਰਾ ਵੀ ਦੱਸਦਾ ਵੀ ਆਰਡਰ ਦਾ ਸਾਈਜ਼ ਆ ਜਿਹੜਾ ਫੁੱਲ ਸਾਈਜ਼ ਹੀ ਬਣਾਊਗੀ।
ਹਲੇ ਤਾਂ ਵੀਰੇ 10 ਦਿਨ ਕੱਚੀ ਆ ਬੱਚੀ GuRi, 10 ਦਿਨ ਘੱਟੋ ਘੱਟ।
ਕਿੰਨੇ ਦਿਨ ਬਾਕੀ ਨੇ ਇਹਦੇ? ਆ ਇੱਥੇ ਇੱਥੇ ਹੋਰਾਂ ਮੂੰਹ ਕਰਕੇ ਖੜਾ ਲੈ ਇੱਕ ਵਾਰੀ, ਇਹ ਇੱਥੇ ਰੋਕ ਲੈ। ਦੰਦ ਪਿਓਰ ਦੋ, ਚੈੱਕ ਕਰਾ ਕੇ ਦੇ ਦਾਂਗੇ।
ਹਾਂ ਇੱਕ ਮਿੰਟ,
ਕੋਈ ਨਹੀਂ ਕੋਈ ਨਹੀਂ, ਉਹ ਜਿਹੜਾ ਆਊਗਾ ਸੱਜਣ ਉਹਨੂੰ ਦਿਖਾ ਦਾਂਗੇ, ਦਿੱਕਤ ਨਹੀਂ।
ਹਾਂ ਆ ਕੇ ਦੇਖ ਕੇ ਲੈ ਜੂਗਾ, ਕੋਈ ਗੱਲ ਨਹੀਂ।
ਆ ਦੰਦ ਬਾਈ ਕਹਿੰਦਾ ਚੈੱਕ ਕਰਾ ਦਾਂਗੇ, ਜਿਹੜਾ ਸੱਜਣ ਲੈਣ ਆਊਗਾ। ਥਣ ਵੀ ਸੋਹਣਾ ਰੱਖਦੀ ਆ, ਚਵਾਈ ਦੀ ਵੀ ਸੋਹਣੀ ਬਣੂਗੀ।
ਹਲੇ ਤਾਂ ਬੱਚੀ ਬਣਨੀ ਆ ਵੀਰੇ, ਪਲੂਣ ਆ, ਭਲਾ ਭਲਾ ਕਰਦੀ ਆ ਹਲੇ ਤਾਂ।
ਭਲਾ ਕਰਕੇ ਥੋੜਾ ਜਿਹਾ ਮਨ ਲੱਗਦੀ ਆ ਥੱਲਿਓਂ ਟੇਢੀ ਹਨਾ, ਉਦਾਂ ਕਸਿਆਰਾ।
ਹਾਂਜੀ ਹਾਂ ਹਾਂ ਹਾਂ, ਉਹਦਾ ਇੱਕ ਸਾਰਾ ਗਾਰੰਟੀ ਹੋ ਹਰੇਕ ਚੀਜ਼ ਦੀ, ਜੇ ਕੋਈ ਆਨਲਾਈਨ ਵੀ ਮੰਗਾਉਂਦਾ ਤਾਂ ਵੀ ਗਾਰੰਟੀ ਹੋ ਹਰੇਕ।
ਹਾਂ ਤੇ ਬਾਕੀ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਰੰਗ ਰੂਪ ਤੇ ਗਰਮੀ ਸਰਦੀ 'ਚ ਚੱਲਣ ਵਾਲਾ ਤੋਹਫਾ ਆ ਗਿਆ। ਦੰਦਾਂ 'ਚ ਬਾਈ ਕਹਿੰਦਾ ਇਹ ਵੀ ਦੋ ਦੰਦ ਆ ਗਈ, ਕੱਦ ਵੀ ਫੁੱਲ ਵੱਡਾ ਆ ਗਿਆ ਤੇ ਸ਼ਕੀਨ ਵੀ ਫੁੱਲ ਆ ਗਈ ਐਨ। ਇਹਦੇ ਕਿੰਨੇ ਪੈਸੇ ਲੈ ਲਾਂਗੇ ਬਾਈ?
ਇਹਦਾ ਮੁੱਲ ਕਰਾਉਣਾ ਵੀਰੇ 75 70 ਹੈ, ਇਹ 62,000 ਦੀ ਬੱਚੀ ਦੇ ਦੇ, 62,000।
ਹਾਂਜੀ, ਇਹ ਦੇ ਦਾਂਗੇ 62 ਦੀ। ਜੇ ਕਿਸੇ ਨੇ ਆ ਜੋੜਾ ਲੈਣਾ ਹੋਇਆ ਹੋ ਜੂ ਇੱਕ ਵੀਹ ਦਾ ਜੋੜਾ, ਇੱਕ ਵੀਹ ਦਾ ਹੋ ਜੂ।
ਹਾਂ ਦੇ ਦਾਂਗੇ ਇੱਕ ਵੀਹ ਦੀਆਂ ਦੋ, ਹਾਂ ਦੇ ਦਾਂਗੇ ਇੱਕ ਵੀਹ ਦੀਆਂ ਦੋ।
ਆ ਜੋੜਾ ਹੋ ਜੂ ਸੱਜਣੋ ਇੱਕ ਵੀਹ ਦਾ। ਇੱਕ ਗੱਲ ਦੱਸ ਦੇਣਾ, ਦੋਨੀ ਦੰਦਾਂ 'ਚ ਦੋ ਦੰਦ ਨੇ, ਬਾਡੀ ਸਟਰਕਚਰ ਦੀਆਂ ਦੋਨੀ ਮਜ਼ਬੂਤ ਨੇ ਤੇ ਦੋ ਹੀ ਗੱਬਣਾ ਨੇ, ਤਕਰੀਬਨ ਆਸ-ਪਾਸ ਜੀ ਸੂਣਗੀਆਂ ਦੋਨੇ।
ਹਾਂ ਹਾਂ, ਇੱਕ ਅੱਧਾ ਦਿਨ ਮਗਰ ਮੂਹਰੇ ਇਕੱਠੀਆਂ ਸੂਪਣ ਤਾਂ ਨਹੀਂ, ਨਹੀਂ ਬਸ ਇੱਕ ਅੱਧਾ ਦਿਨ ਮਗਰ।
ਤੇ ਆ ਗਈਆਂ ਗਰਮੀ ਸਰਦੀ ਵਾਲੇ ਤੋਹਫੇ ਹਨਾ।
ਹਾਂ ਹਾਂ ਹਾਂ,
ਤੇ ਹੁਣ ਤੋਰ ਦੇ ਬਾਈ 3 ਨੰਬਰ ਵਾਲੀ, ਤਕਰੀਬਨ ਸਾਰੀਆਂ ਗੱਬਣਾ ਆਪਣੇ ਕੋਲੇ ਹਨਾ।
ਸਾਰੀਆਂ ਗੱਭਣਾਂ ਨੇ। ਹਾਂ
ਇਹ ਕਿਹੜੀਆਂ ਚ ਆ ਗਈ?
ਇਹ HF cross ਆ ਬਾਈ, ਥੋੜੇ ਥੋੜੇ ਸਿੰਗ ਨੇ, ਇਹ ਵੀ HF ਕ੍ਰੋਸ ਆ।
ਇਹਦਾ ਸੂਆ ਕਿਹੜਾ?
ਗਰਮੀ ਸਰਦੀ ਕੋਈ ਗਾਂ ਵੀ ਗਰਮੀ ਸਰਦੀ ਮੰਨਣ ਵਾਲੀ ਨਹੀਂ, ਆਲ ਸੀਜ਼ਨ ਗਾਵਾਂ ਨੇ ਸਾਰੀਆਂ।
ਆਰਡਰ ਸੋਹਣਾ ਦਿਖਾਉਂਦੀ ਆ। ਇਹਦਾ ਸੂਆ ਕਿਹੜਾ ਬਾਈ?
ਇਹ ਵੀ ਪਹਿਲਣ ਆ ਬਾਈ।
ਇਹ ਵੀ ਪਹਿਲਣਾ, ਸਾਰੀ ਪਹਿਲਣਾ ਨੇ ਆਪਣੇ ਕੋਲੇ।
ਹਾਂ ਨਾ ਨਾ, ਵਿੱਚ ਹੈਗੀਆਂ ਦੂਜੇ ਤੀਜੇ ਸੂਏ ਵੀ।
ਠੀਕ ਹੈ ਗੱਲ। ਤੇ ਇਹ ਤਕਰੀਬਨ ਤਕਰੀਬਨ ਬਾਈ ਕਹਿੰਦਾ ਇਹ ਵੀ ਪਹਿਲਣਾ ਤੇ ਭਲ ਥੋੜੀ ਬਹੁਤੀ ਇਹ ਵੀ ਲੱਗੀ ਕਰਨ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਦੂਜੇ ਸੂਏ ਤੱਕ ਪਸ਼ੂ ਭਲ ਕਰਦਾ ਰਹਿੰਦਾ। ਇਹਦੇ ਦੰਦ ਤਾਂ ਨਹੀਂ ਕਰੇ ਚੈੱਕ।
ਨਾ ਨਾ, ਇਹਦੇ ਨਹੀਂ ਕਰੇ ਵੀਰੇ।
ਇਹ ਕਿੰਨਾ ਟਾਈਮ ਕੱਢੂਗੀ?
ਇਹ ਵੀ ਬਸ ਹਫਤਾ 6 ਦਿਨ 7 ਦਿਨ ਵੱਧ ਤੋਂ ਵੱਧ।
ਹਫਤੇ ਦੇ ਏੜ ਗੇੜ।
ਹਾਂ
ਤੇ ਇਹਦੇ ਸਿੰਗ ਨੇ ਨਿੱਕੇ ਨਿੱਕੇ, ਉਸ ਹਿਸਾਬ ਨਾਲ ਤੁਹਾਨੂੰ ਮੈਂ ਦਿਖਾ ਦੇਣਾ, ਜੱਜਮੈਂਟ ਕਰ ਲਿਓ।
ਸੀਲ ਠੰਡੀ ਬਹੁਤ ਆ।
ਤੇ ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਤੇ ਆ ਗਈ HF cross ਚ। ਥਣਾ ਦਾ ਗੈਪ ਆ ਜਿਹੜਾ, ਗੈਪ ਇਹ ਵੀ ਫੁੱਲੇ ਰੱਖੂਗੀ। ਤੇ ਭਲਵਾਦੀ ਆ ਥੋੜੀ ਬਹੁਤੀ। ਦੰਦ ਬਾਈ ਕਹਿੰਦਾ ਇਹਦੇ ਆਪਾਂ ਨੇ ਪੱਟ ਕੇ ਮੂੰਹ ਕਰੇ ਨਹੀਂ ਚੈੱਕ। ਤੇ ਦਿਨ ਇਹਦੇ ਤਕਰੀਬਨ ਤਕਰੀਬਨ ਜੇ ਗੱਲ ਕਰ ਲਈਏ 5 ਤੋਂ 7 ਬਾਕੀ ਨੇ। ਇਹਨਾਂ ਦੀ ਫੈਟ ਪਰਸੈਂਟੇਜ ਵੀ ਚੰਗੀ ਹੁੰਦੀ ਜਿਹੜੀਆਂ ਕ੍ਰੋਸ ਚ ਆ ਜਾਂਦੀਆਂ। ਤੇ ਬਾਕੀ ਜਿਵੇਂ ਬਾਈ ਨੇ ਦੱਸਿਆ ਵੀ ਜਿੰਨੀਆਂ ਕੁ ਗਾਵਾਂ ਇਸ ਘਰ ਚ ਮੈਂ ਦਿਖਾਊਂਗਾ ਸਾਰੀਆਂ ਆਲ ਸੀਜ਼ਨ ਹੀ ਨੇ, ਆਲ ਸੀਜ਼ਨ ਚੱਲਣ ਵਾਲੀਆਂ ਆਈਟਮ ਹੀ ਨੇ ਸਾਰੀਆਂ, ਕੋਈ ਗਰਮੀ ਵਾਲੀ ਨਹੀਂ, ਕੋਈ ਸਰਦੀ ਵਾਲੀ ਨਹੀਂ ਹੈਗੀ। ਗਰਮੀ ਵੀ ਚੱਲਣਗੀਆਂ ਇਹ, ਸਰਦੀ ਵੀ ਚੱਲਣਗੀਆਂ। ਬਾਕੀ ਆਰਡਰ ਕੁਆਲਿਟੀ ਇੱਥੋਂ ਚੈੱਕ ਤੁਹਾਨੂੰ ਮੈਂ ਕਰਾ ਦੇਣਾ, ਥੋੜੀ ਬਹੁਤੀ ਭਲਵਾਦੀ ਆ, ਆਰਡਰ ਬਣਾਊਗੀ ਅੱਗੇ ਪਿੱਛੇ ਦਾ।
ਹਾਂਜੀ ਹਾਂਜੀ ਵੀਰੇ,
ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਬਹੁਤ ਚੰਗਾ ਆਰਡਰ ਬਣਾਊਗੀ। ਦੁੱਧ ਤਕਰੀਬਨ ਇਹ 17 18 ਕਿਲੋ ਜਮੀ ਖੁੱਲਾ ਦੇ ਦੂਗੀ, ਆਪਾਂ 15 ਕਿਲੋ ਕਹਿ ਕੇ ਦੇਵਾਂਗੇ ਵੀਰੇ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹਦਾ 55,500 ਰੁਪਏ ਲੈ ਲਾਂਗੇ ਵੀਰੇ।
ਇਹਦਾ 56.5, ਮਤਲਬ 56 ਪਾਉਣਾ ਜੇਬ 'ਚ।
ਬਸ ਹਾਂ।
ਇਹ ਆ ਗਈ 3 ਨੰਬਰ ਤੇ, ਤੇ ਹੁਣ ਤੋਰ ਦੇ 4 ਨੰਬਰ ਵਾਲੀ। ਇਹ ਆ ਗਈ ayershire 'ਚ ਨਾ?
ਹਾਂ, ਇਹ ayershire ਹੈ ਵੀਰੇ।
ਇਹਦਾ ਸੂਆ ਕਿਹੜਾ?
ਇਹਦਾ ਵੀਰੇ ਦੂਜਾ ਸੂਆ।
ਇਹਦਾ ਦੂਜਾ ਸੂਆ।
ਹਾਂਜੀ।
ਮਹਾ ਕਿਤੇ ਇਹ ਵੀ ਨਾ ਪਹਿਲੀ ਕਹਦੇ ਨੇ ਕਿਤੇ।
ਨਾ, ਐਂ ਤਾਂ ਕਿਉਂ ਯਾਰ, ਜਿਹੜੀ ਗੱਲ ਹੋਊ ਉਹੀ ਕਹਿ ਕੇ ਦੇਵਾਂਗੇ।
ਹੈ? ਅੱਛਾ, ਠੀਕ ਹੈ ਗੱਲ। ਤੋਰ ਇਹਨੂੰ।
ਕੱਲ ਨੂੰ ਅਗਲਾ ਇੱਥੇ ਆਊਗਾ, ਫਿਰ ਅਗਲਾ ਦੇਖ ਕੇ ਕਹੂਗਾ ਵੀ ਯਾਰ ਵੀਡੀਓ 'ਚ ਕੁਝ ਹੋਰ ਸੀ, ਇੱਥੇ ਕੁਝ ਹੋਰ ਆ।
ਢਾਂਚਾ ਸੱਜਣੋ ਇਹ ਵੀ ਚੰਗਾ ਰੱਖਦੀ ਆ, ਚੌੜੇ ਢਾਂਚੇ 'ਚ ਆ ਗਈ, ਉੱਤੋਂ ਬਾਡੀ ਸਟਰਕਚਰ ਦੀ ਮਜ਼ਬੂਤ ਆ। ਇਹ ਆ ਗਈ ayershire 'ਚ। ਜਿਵੇਂ ਤੁਹਾਨੂੰ ਮੈਂ ਸਟਾਰਟਿੰਗ 'ਚ ਹੀ ਦੱਸਿਆ ਸੀ ਵੀ ਕੰਪਨੀਆਂ ਤੁਹਾਨੂੰ ਮੈਂ ਅੱਜ ਨੇਕ ਲਵੇ ਕਈ ਦਿਖਾ ਦੂੰਗਾ। ਕੰਮ ਬਾਈ ਦਾ ਰੂਟੀਨ 'ਚ ਹੈ, ਵਪਾਰ ਦਾ ਕੰਮ ਆ। ਇਹਦੇ ਦਿਨ ਕਿੰਨੇ ਬਾਕੀ ਨੇ?
ਇਹ ਵੀ ਹਫਤਾ ਲੈ ਜੂਗੀ ਵੀਰੇ।
ਇੱਕ ਹਫਤਾ।
ਹਾਂ, ਸਾਰੀਆਂ ਹਫਤੇ ਦੇ ਏੜ ਗੇੜ, ਕੋਈ 4 ਦਿਨ, ਕੋਈ 5 ਦਿਨ, ਕੋਈ 6 ਦਿਨ।
ਸਾਰੀਆਂ ਹਫਤੇ ਦੇ ਏੜ ਗੇੜ ਨੇ। ਹਾਂ, ਉਰਲੇ ਬੰਨੇ ਫੇਸ ਕਰਾ ਕੇ ਰੋਕ ਲੈ।
ਕਿਉਂ ਸਰਦੀ ਆ, ਸਰਦੀ ਕਰਕੇ 2 ਦਿਨ ਵੱਧ ਵੀ ਲੈ ਜਾਂਦੀ ਹੈ ਗਾਂ, ਸਮਝ ਗਿਆ।
ਠੀਕ ਆ ਗੱਲ।
ਗਰਮੀ 'ਚ ਤਾਂ ਮੱਝ ਗਾਂ ਛੇਤੀ ਸੂ ਪੈਂਦੀ ਆ, ਸਰਦੀ 'ਚ ਤਾਂ ਖੜੀ ਰਹਿੰਦੀ ਆ।
ਤੇ ਇਹਦਾ ਰਿਕਾਰਡ ਕੀ ਦੱਸਿਆ ਦੁੱਧ ਦਾ ਪਹਿਲਣ ਦਾ?
ਇਹਦਾ ਪਹਿਲਾਂ ਦਾ ਰਿਕਾਰਡ ਦੱਸਿਆ ਵੀ 14-15 ਕਿਲੋ ਦੁੱਧ ਇਹਨੇ ਦਿੱਤਾ।
14-15।
ਹਾਂ,
ਤੇ ਇਸ ਵਾਰੀ ਕਿੰਨਾ ਪਾ ਸਕਦੇ ਆ, ਵਧਾ ਸਕਦੇ ਆ 2-3 ਕਿਲੋ?
ਇਸ ਵਾਰੀ ਵਧਾ ਦੇ 17-18 ਦੇ ਦੇ, ਆਪਾਂ 15 ਕਹਿ ਕੇ ਦੇਵਾਂਗੇ ਵੀਰੇ।
15 ਦੀ ਓਟ ਤੇ ਦੇ ਦਾਂਗੇ ਵੀ। ਇਹ ਆ ਗਈ ayershire ਚ।
ਹਾਂ, ਇਹ ayershire ਹੈ।
ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਇੱਕ ਨੰਬਰ, ਕੋਈ ਗਾਂ ਵੀ ਚਵਾਈ ਦੀ ਮਾੜੀ ਨਹੀਂ ਹੋਊ, ਥਣ ਸਾਰੀਆਂ ਦੇ ਮੱਝਾਂ ਵਰਗੇ ਲੱਗੇ ਨੇ ਵੀਰੇ।
ਕਿਉਂਕਿ ਵਪਾਰੀ ਦਾ ਜਦੋਂ ਚੇਪਾ ਲਾਉਂਦੇ ਆ ਉਹਦੀ ਜਾਂਚ ਕਰ ਲੈਂਦਾ, ਜਾਂ ਚੇਪਾ ਚੁੱਪਾ ਮਾਰਦਾ ਵੀ ਚਵਾਈ ਕਿੱਦਾਂ ਦੀ ਹੋਊ।
ਹਾਂ, ਕਿਸੇ ਗਾਂ ਦੇ ਐ ਨਹੀਂ ਹੈਗਾ ਵੀ ਥਣ ਨਹੀਂ ਹੱਥ ਚ ਆਉਣਗੇ, ਜੇ ਕੋਈ ਆ ਜਾਊਗਾ ਜਾਂ ਕੋਈ ਚੋਣ ਨੂੰ ਲੈ ਜਾਊਗਾ, ਹਰੇਕ ਗਾਂ ਦਾ ਥਣ ਮੱਝ ਵਰਗਾ ਮਿਲੂ।
ਹਾਂਜੀ, ਇਹਦਾ ਕੀ ਰੇਟ ਰਹੂਗਾ ਬਈ ayershire ਦਾ?
ਇਹ ਦੇ ਦਾਂਗੇ ਵੀਰੇ 53,500।
ਇਹ 53.5 ਦੀ। ਇਹ ਆ ਗਈ 4 ਨੰਬਰ ਤੇ।
ਹਾਂ
ਤੇ ਹੁਣ ਤੋਰਦੇ ਆ ਜਰਸੀ 5 ਨੰਬਰ ਵਾਲੀ, ਕਿਉਂਕਿ ਜਰਸੀ ਨੂੰ ਤਾਂ ਹਰੇਕ ਹੀ ਪਛਾਣ ਲੈਂਦਾ, ਦੂਜੀਆਂ ਨਸਲਾਂ ਘੱਟ ਸਿਆਣ ਚ ਆਉਂਦੀਆਂ ਜੇ।
ਹਾਂ,
ਜਰਸੀ ਦਾ ਕੰਮ ਆ ਜਿਹੜਾ, ਜਰਸੀ ਦਾ ਕੰਮ ਹੀ ਬਲੈਕ ਵਾਲਾ ਅੱਜ ਕੱਲ। ਇਹਦਾ ਸੂਆ ਕਿਹੜਾ ਬਾਈ?
ਇਹਦਾ ਤੀਜਾ ਸੂਆ ਵੀਰੇ।
ਕੱਦ ਇਹਦਾ ਵੀ ਚੰਗਾ, ਜਿਵੇਂ ਕਹਿ ਲਾਂ ਵੀ HF ਜਿੱਡੀ ਹੈਗੀ ਹੈ ਨਾ।
ਹਾਂ, HF ਜਿੱਡੀ ਹੈ ਵੀਰੇ। ਹਲੇ ਤਾਂ ਵੀਰੇ ਕੱਚੀ ਆ ਇਹ, 10 ਦਿਨ ਵੱਛੀ।
ਇਹ ਆ ਗਈ
ਲੇਵਾ ਦੇਖੀ ਤੂੰ, ਆਹ ਤਾਂ ਕੁਛ ਵੀ ਲੇਵਾ ਨਹੀਂ, ਬਹੁਤ ਲੇਵਾ ਬਣਾ ਕੇ ਸੂਣਾ ਗਾਂ ਨੇ।
ਵੱਡੀ ਜਰਸੀ ਆ ਗਈ ਪੰਜਾਬ ਵਾਲੀ। ਕੱਦ ਵੱਡਾ ਆ ਗਿਆ ਇਹਦਾ, ਫੁੱਲ ਵੱਡਾ, ਤੇ ਉੱਤੋਂ ਢਾਂਚਾ ਵੀ ਸੋਹਣਾ ਤੇ ਥਣ ਵੀ ਇਹਦਾ ਸੁੱਖ ਨਾਲ ਕੱਲਾ ਕੱਲਾ ਹੀ ਆ।
ਦੁੱਧ ਵਾਲੀਆਂ ਗਾਵਾਂ ਨੇ ਸਾਰੀਆਂ ਯਾਰ।
ਇਹਦਾ ਸੂਆ ਕਿਹੜਾ ਦੱਸਿਆ?
ਇਹਦਾ ਤੀਜਾ ਵੀਰੇ।
ਤੀਜਾ ਸੂਆ।
ਹਾਂ,
ਇਹ ਕੱਢ ਦੂ ਇੱਕ ਹਫਤਾ,
ਜਮਾ ਗਰੰਟੀ ਨਾਲ ਕੱਢ ਦੂਗੀ।
ਕਮਾਲ ਆ ਇੱਧਰ ਨੂੰ। ਕੱਦ ਵੀ ਫੁੱਲ ਵੱਡਾ, ਲੰਬਾਈ ਵੀ ਫੁੱਲ ਆ।
ਹਵਾਨਾ ਦੇਖਦਾ ਕਿਹਾ ਜਾ, ਸਾਰੀਆਂ ਗਾਵਾਂ ਨੂੰ ਚੰਗਾ ਅਡਰ ਲੱਗਿਆ ਇਹਦੇ।
ਤੇ ਜਿਹੜੀ ਹੋਊਗੀ ਦਰਮਿਆਨੀ ਉਹ ਮੈਂ ਤੁਹਾਨੂੰ ਦੱਸ ਦੂੰਗਾ ਵੀ ਇਹਦਾ ਕੱਦ ਕਾਠ ਦਰਮਿਆਨਾ, ਕੱਦ ਇਹਦਾ ਵੀ ਫੁੱਲ ਵੱਡਾ। ਹਫਤੇ ਡੇਢ ਗੇੜ ਬਾਈ ਕਹਿੰਦਾ ਕੱਢ ਦੂਗੀ ਤੇ ਅਡਰ ਬਣਾਊਗੀ ਬਾਈ ਫੁੱਲ ਸਾਈਜ਼ ਦਾ ਹੀ ਇਹ ਵੀ, ਕਿਉਂਕਿ ਗਾਂ ਵਾਲੇ ਬੰਨੇ ਅਡਰ ਫੁੱਲ ਆ, ਅਗਲੇ ਥਣ ਤੋਂ ਅਗਲੇ ਬੰਨੇ ਤੇ ਪਿਛਲੇ ਬੰਨੇ ਵੀ ਅਡਰ ਪੂਰਾ ਬਣਾਊ।
ਹਾਂ, ਫੁੱਲ ਸਾਈਜ਼।
ਤੇ ਇਹ ਆ ਗਈ ਪਿਓਰ ਜਰਸੀ ਪੰਜਾਬ ਵਾਲੀ, ਵੱਡੇ ਕੱਦ ਕਾਠ ਵਾਲੀ। ਇਹਦਾ ਦੁੱਧ ਦੀ ਕੀ ਰਿਪੋਰਟ ਆ?
ਦੁੱਧ ਨੇ ਬਈ 15 ਪਲੱਸ ਦਿੱਤਾ ਹੋਇਆ ਦੂਜੇ ਸੂਏ।
ਪਹਿਲਣ ਨੇ ਦੂਜੇ।
ਹਾਂ, ਤੀਜੇ ਆ ਨਾ ਹੁਣ।
ਠੀਕ ਆ ਗੱਲ।
ਹਾਂਜੀ,
ਇਹਦੇ ਪੈਸੇ ਕਿੰਨੇ ਰਹਿਣਗੇ?
ਪੈਸੇ GuRi ਜਮੀ ਜੱਸ ਨਾਲ ਹੀ ਦੱਸਾਂ,
ਜੈਸਨ ਉਹ ਹੀ ਦੱਸੀ ਜਾ ਆਪਣੇ ਚੈਨਲ ਤੇ, ਜਮੇ ਛੋਟ ਛੱਪੇ ਵਾਲਾ ਸਿਸਟਮ ਹੀ ਰੱਖੀ ਕੱਲਾ ਬਸ।
ਬਸ ਫਿਰ 50-500 ਦੀ ਦੇਵਾਂਗੇ।
ਜਰਸੀ 50,000 ਦੀ, 500 ਦਾ ਛੱਡ ਦਾਂਗੇ।
50-500 ਦੀ ਦੇਵਾਂਗੇ, ਨਾ ਛੱਡਣਾ ਕੁਛ ਨਹੀਂ।
ਅੱਛਾ,
ਇਹਦਾ ਕੋਈ ਯਾਰ ਮਿੱਤਰ ਆ ਕੇ ਗੱਲ ਪੈ ਗਿਆ 100 200 500 400 ਛੋੜ ਹੋ ਸਕਦੀ ਹੈ, ਪਰ ਉਹ ਨਹੀਂ।
ਆ 500 ਛੋਟ ਦਾ ਹੋਏ ਜਾਊ, ਮੈਨੂੰ ਪਤਾ।
ਬਸ ਬਸ ਬਸ, ਉਹ ਮੁੱਲ ਆਪਣਾ ਕਿਸੇ ਗਾਂ ਦਾ ਨਹੀਂ। ਕੋਈ ਸੱਜਣ ਇਹ ਫੋਨ ਨਾ ਲਾਵੇ ਵੀ ਜੇ 50 ਮੰਗ ਲਿਆ ਤਾਂ ਗਾਂ 40 ਦੀ ਮਿਲ ਜੂ।
ਠੀਕ ਆ ਜੀ, ਠੀਕ ਆ ਜੀ,
ਕੋਈ ਆਪਣਾ ਸਮਾਂ ਬਰਬਾਦ ਨਾ ਕਰੇ।
ਠੀਕ ਆ ਗੱਲ। ਤੇ ਹੁਣ ਤੋਰ ਦੇ 6 ਨੰਬਰ ਵਾਲੀ। ਇਹ ਕਿਹੜੀਆਂ ਚ ਆ ਗਈ 6 ਨੰਬਰ ਵਾਲੀ?
ਇਹ ਵੀ ਜਰਸੀ ਹੈ ਬਾਈ।
ਇਹ ਵੀ ਜਰਸੀ, ਕੱਦ ਇਹਦਾ ਵੀ ਤਕਰੀਬਨ ਇਹਦੇ ਬਰਾਬਰ ਹੀ ਆ ਹਨਾ।
ਹਾਂ ਹਾਂ ਹਾਂ, ਕੱਦ ਇਹਦਾ ਵੀ ਫੁੱਲ ਹੈ, ਪਲੂਣ।
ਕੱਦ ਵਿੱਢ ਇਹਦਾ ਵੀ ਫੁੱਲ ਵੱਡਾ, ਕੱਦ ਛੋਟਾ ਨਹੀਂ ਹੋਊਗਾ।
ਇਹ ਪਹਿਲਣ ਹੈ ਵੀਰੇ, ਦੇਖ ਮੂੰਹ ਦੇ।
ਪਹਿਲਾ ਸੂਆ।
ਹਾਂ,
ਇਹਦੇ ਕਿੰਨੇ ਦਿਨ ਬਾਕੀ ਨੇ?
ਇਹਦੇ 6-7 ਦਿਨ ਹੀ ਇਹਦੇ ਬਾਕੀ ਨੇ। ਪਰ ਸਾਰੀਆਂ ਗਾਵਾਂ ਤੈਨੂੰ ਮੈਂ ਦੱਸ ਕੇ ਹਟਿਆ ਵੀ ਹਫਤਾ ਪੈਂਡਿੰਗ ਨੇ, ਕੋਈ 4 ਦਿਨਾਂ ਨੂੰ ਸੂਪੇ, ਕੋਈ 5 ਦਿਨਾਂ ਨੂੰ, ਕੋਈ 6 ਦਿਨਾਂ ਨੂੰ, ਹਨਾ।
ਦੰਦ ਤਾਂ ਨਹੀਂ ਹਫਤੇ ਦੇ ਏੜ ਗੇੜ ਨੇ ਸਾਰੀਆਂ, ਇੱਕ ਹਫਤੇ ਦੇ ਅੰਦਰ ਅੰਦਰ ਸਾਰੀਆਂ ਨੇ ਸੂਣਾ।
ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰਾ ਮਾਲ ਸੂਣ ਨੂੰ ਰੈਡੀ ਆ।
ਇਹਦੇ ਦੰਦ ਤਾਂ ਨਹੀਂ ਕਰੇ ਚੈੱਕ?
ਨਾ ਇਹਦੇ ਨਹੀਂ ਕਰੇ ਵੀਰੇ, ਐਵੇਂ ਕੱਲ ਨੂੰ ਆ ਕੇ ਅਗਲਾ ਦੇਖੋ ਮੈਂ ਤੈਨੂੰ ਕਹਿਦਾ ਦੋ ਦੰਦ ਆ ਜਾਂ ਉਹ ਹੈ, ਉਹਦਾ ਕੋਈ ਫਾਇਦਾ ਨਹੀਂ।
ਠੀਕ ਆ ਗੱਲ। ਆ ਕੱਦ ਵਿੱਢਾ ਆ ਗਿਆ ਇਹਦਾ ਵੀ ਚੰਗਾ, ਜਿਵੇਂ ਤੁਹਾਨੂੰ ਪਹਿਲਾਂ ਜਰਸੀ ਦਿਖਾਈ ਆ ਉਹਦੇ ਨਾਲੋਂ ਥੋੜਾ ਬਹੁਤਾ ਉੱਚਾ ਹੋਊਗਾ, ਨੀਵਾਂ ਨਹੀਂ। ਤੇ ਆ ਗਈ ਜਾਨ ਵਾਲੀ ਤੇ ਸੂਆ ਆ ਗਿਆ ਪਹਿਲਾ ਤੇ ਆ ਗਈ ਬਿਲਕੁਲ ਨਵੇਂ ਹਾਣ ਚ। ਕਮਾਲ ਆ ਉਸਤਾਦ। ਇਹ ਕਿੰਨਾ ਕੁ ਦੁੱਧ ਪਾ ਸਕਦਾ? ਪਹਿਲਣ ਆ ਨਾ।
ਇਹ 14 ਕਿਲੋ ਜਮਾ ਦੁੱਧ ਦੇ ਦੂਗੀ ਪੂਰੀ, ਜਿਹੋ ਜਿਹਾ ਇਹਦਾ ਆਰਡਰ ਦੀ ਬਣਾਵਟ ਆ ਨਾ, ਤੇ ਥਣਾਂ ਦੀ ਬਣਾਵਟ ਆ ਤੇ ਨਸਲ ਆ, ਦੁੱਧ ਨੇ 14 ਕਿਲੋ ਜਮਾ ਐਨ ਦੇ ਦੇਣਾ।
ਤੇ ਆਰਡਰ
ਦੇ ਦੇ 15 16 ਹੀ, ਪਰ ਆਪਾਂ 13 14 13 14 ਕਹਿ ਕੇ ਦੇਵਾਂਗੇ।
ਇੱਕ ਗੱਲ ਦੱਸਦਾ ਨਾ, ਆਰਡਰ ਸੱਜਣੋਂ ਰੱਖੂਗੀ ਇਹ ਵੀ ਫਿਕਸ ਜਈ, ਟੁੱਟਵਾਂ ਲੇਵਾ ਨਹੀਂ ਰੱਖਦੀ ਕੋਈ ਵੀ ਵੱਛੀ, ਜਿੰਨੀਆਂ ਕੁ ਹੁਣ ਤੱਕ ਤੁਹਾਨੂੰ ਦਿਖਾਈਆਂ ਨੇ।
ਕਿਸੇ ਵੀ ਗਾਂ ਦੇ ਯਾਰ ਫੀਟਿੰਗ ਵਾਲਾ ਸਟਿਚ ਆਰਡਰ ਮਿਲੂਗਾ, ਕਿਸੇ ਗਾਂ ਦੇ ਵੀ ਟੁੱਟਵਾਂ ਲੇਵਾ ਨਹੀਂ।
ਫਿਕਸ ਆਰਡਰ ਹੈ, ਥਣ ਕੱਲਾ ਕੱਲਾ ਤੇ ਮੁੱਠੀ ਦੀ ਚਵਾਈ ਵਾਲਾ ਥਣ ਬਣਾਊ ਸੋਹਣਾ, ਲੱਗਿਆ ਪੂਰੇ ਗੈਪ ਤੇ ਆ। ਤੇ ਜਰਸੀਆਂ ਜਿੰਨੀਆਂ ਕੁ ਹੁੰਦੀਆਂ ਤੁਸੀਂ ਦੇਖਦੇ ਵੀ ਰਹਿੰਦੇ ਹੋ ਮਾਰਕੀਟ 'ਚ ਵੀ ਇਹਨਾਂ ਦੀ ਜਿਹੜੀ ਫੈਟ ਪਰਸੈਂਟੇਜ ਆ ਤਕਰੀਬਨ ਤਕਰੀਬਨ ਮੱਝਾਂ ਦੇ ਏੜ ਗੇੜ ਹੀ ਹੁੰਦੀ ਆ।
ਹਾਂ,
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਇਹ ਦੇ ਦਾਂਗੇ ਬਾਈ 48.5 ਆ।
ਇਹ 48.5 ਦੀ ਆ।
ਹਾਂ
ਜਿਵੇਂ ਕਿਸੇ ਸੱਜਣ ਨੇ ਸਾਰੀਆਂ ਚੋਂ ਜੋੜਾ ਲੈਣਾ ਜਾਂ ਟ੍ਰਿਪਲ ਲੈਣੀ ਆ ਜਾਂ ਚਾਰ ਲੈਣੀ ਆ, ਉਹਦਾ ਮਾਨਤਾਨ ਹੋਇਆ ਜਾਂ ਹੋ ਜਾਊਗਾ।
ਹਾਂ, ਉਹਦਾ ਮਾਨਤਾਨ 1000 1000 15 1500 ਦਾ ਹੋ ਜਾਊਗਾ ਜੇ ਕਿਸੇ ਨੇ ਇਕੱਠੀਆਂ ਲੈਣੀ।
ਠੀਕ ਆ ਗੱਲ।
ਹਾਂ,
ਤੇ ਹੁਣ ਤੋਰ ਦੇ 7 ਨੰਬਰ ਵਾਲੀ, ਇਹ ਵੀ ਜਰਸੀ ਚ ਆ ਗਈ।
ਇਹ ਵੀ ਜਰਸੀ ਹੈ ਵੀਰੇ।
ਇਹ ਮੇਰਾ ਖਿਆਲ ਆ ਇੱਧਰ ਤਿੰਨ ਚਾਰੇ ਜਰਸੀਆਂ ਆ ਗਈਆਂ ਨਾ, ਇੱਕ ਜਰਸੀ ਆ ਗਈ।
ਹਾਂ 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 ਵੀਰੇ,
ਆਹ ਰੰਗ ਥੋੜਾ ਜਿਹਾ ਆਮ ਪਾਇਆ ਜਾਂਦਾ ਜ਼ਿਆਦੇ। ਜਿਹੜੀ ਲਾਸਟ ਵਾਲੀ ਜਰਸੀ ਤੁਹਾਨੂੰ ਮੈਂ ਦਿਖਾਊਂਗਾ, ਲੈ ਚੱਲ ਬਾਈ ਇਹਨੂੰ।
ਹਾਂ, ਮੂੰਹ ਮਾਂ ਦੇਖ ਤੂੰ ਵੱਛੀਆਂ ਦੇ ਸਾਰੀਆਂ ਦੀ ਮੂੰਹ ਚੱਡਿਆਂ ਦੀ ਬਣਾਵਟ, ਥਣਾਂ ਦੀ ਬਣਾਵਟ, ਕਿਸੇ ਦੀ ਐ ਨਹੀਂ ਵੀ ਤੈਨੂੰ ਉਹ ਗੱਲ ਮਿਲੂ, ਸਾਰਾ ਟੌਪ ਦਾ ਮਾਲ ਆ, ਸਾਰਾ ਮਾਲ ਸਾਫ ਆ।
ਤੇ ਸਾਰੀਆਂ ਜਿੰਨੀਆਂ ਕੁ ਗਾਵਾਂ ਬਾਈ ਦੇ ਘਰੋਂ ਦਿਖਾਈਆਂ ਨੇ, ਸਾਰੀਆਂ ਦੀ ਜਿਹੜੀ ਥੱਲੇ ਦੀ ਕੁਆਲਿਟੀ ਆ ਉਹ ਤੁਹਾਨੂੰ ਵਧੀਆ ਮਿਲੂ ਤੇ ਸਾਫ਼ ਮਿਲਣਗੀਆਂ। ਕਹਿਣ ਦਾ ਭਾਵ ਸਾਈਡ ਫੈਡ ਵਾਲਾ ਪਸ਼ੂ ਨਹੀਂ ਮਿਲੂਗਾ ਕੋਈ ਵੀ।
ਨਾ ਨਾ, ਕੋਈ ਇਹ ਨਹੀਂ ਹੈਗਾ ਵੀ ਸਾਈਡ ਫੈਡ ਮਿਲੂ ਕਿਸੇ ਦੀ, ਸਾਰਾ ਮਾਲ ਸਾਫ ਆ।
ਇਹਦਾ ਸੂਆ ਕਿਹੜਾ ਬਾਈ?
ਇਹ ਵੀ ਪਲੂਣ ਆ।
ਪਹਿਲਾ ਸੂਆ।
ਹਾਂ, ਬਣੂ ਬਾਹਲੀ।
ਇਹ ਬਣੂ ਬਹੁਤ ਪਹਿਲਾਂ ਦੇ ਹਿਸਾਬ ਨਾਲ।
ਹਾਂ,
ਕਿੰਨੇ ਦਿਨ ਬਾਕੀ ਨੇ ਇਹਦੇ?
ਇਹਦਾ ਵੀ ਹਫਤਾ ਬਾਕੀ ਆ।
ਕਮਾਲ ਹੈ, ਇੱਕ ਹਫ਼ਤਾ ਕੱਢ ਦੂਗੀ।
ਇਹਦਾ ਬਣਨ ਦਾ ਨਾ ਜਿੰਨੀਆਂ ਗਾਵਾਂ ਨੇ ਸਾਰੀਆਂ ਗਾਵਾਂ ਨੂੰ ਵੱਧ ਆਰਡਰ ਕਰਨਾ ਇਹਨੇ।
ਆਰਡਰ ਸੋਹਣਾ ਬਣਾਊ ਕਿਉਂਕਿ ਬਲ ਢਿੱਲਾ ਜਾਂ ਦੱਸ ਦਿੰਦੇ। ਇੱਥੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ, ਤੇ ਬਾਕੀ ਇੱਥੇ ਤੋਂ ਸੱਜਣੋ ਇਹਦੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਕਿਉਂਕਿ ਪਲਾਈਆਂ ਬਹੁਤ ਪਈਆਂ ਇਹ 'ਚ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖੂ ਜਿਹੜੇ ਹਿਸਾਬ ਨਾਲ ਪਹਿਲਣ ਆ, ਤੇ ਮੱਝਾਂ ਨਾਲ ਦਾ ਥਣ ਬਣਾਊ ਜਿਵੇਂ ਆਪਾਂ ਕਹਿ ਦਈਏ ਕੋਈ।
ਹਾਂ, ਮੱਝਾਂ ਨਾਲ ਦੀ ਥਣ ਲੱਗਿਆ ਵੀਰੇ, ਚੱਡਾ ਵੀ ਮੱਝਾਂ ਨਾਲ ਦੀ ਲੱਗਿਆ ਇਹਦੇ।
ਪਹਿਲੇ ਦੂਜੇ ਸੂਏ ਝੋਟੀਆਂ ਦਾ ਥਣ ਹੁੰਦਾ, ਉਹਦੇ ਨਾਲ ਦਾ ਅਡਰ ਬਣਾਊਗੀ ਤੇ ਅਡਰ ਰੱਖੂਗੀ ਬਿਲਕੁਲ ਇਹ ਫਿਕਸ, ਟੁੱਟਵਾਂ ਲੇਵਾ ਨਹੀਂ ਹੋਊਗਾ ਕਿਸੇ ਵੀ ਜਾਨਵਰ ਦਾ ਜਿੰਨੇ ਕੁ ਬਾਈ ਦੇ ਘਰੋਂ ਦਿਖਾਊਂਗਾ।
ਨਹੀਂ ਨਹੀਂ, ਕਿਸੇ ਵੀ ਜਾਨਵਰ ਦਾ ਟੁੱਟਵਾਂ ਲੇਵਾ ਨਹੀਂ ਹੋਊ। ਅੱਜ ਕੀ ਵੀਰੇ, ਫੇਰ ਵੀ ਕੋਈ ਵੀ ਕਦੋਂ ਵੀ ਆਉਂਦਾ, ਕਿਸੇ ਨੂੰ ਟੁੱਟਵੇਂ ਲੇਵੇ ਵਾਲੀ ਗਾਂ ਨਹੀਂ ਮਿਲੂ, ਸਭ ਸਟੈਚ ਅੱਡਰ ਵਾਲੀਆਂ ਗਾਵਾਂ ਹੀ ਮਿਲਣਗੀਆਂ।
ਇਹਦੇ ਕਿੰਨੇ ਪੈਸੇ ਲੈ ਲਾਂਗੇ ਬਾਈ?
ਇਹਦਾ ਲੈ ਲਾਂਗੇ ਬਾਈ 50,500।
ਇਹਦਾ 50,500 ਆ।
ਹਾਂ
ਰੇਟ ਤੁਹਾਨੂੰ ਦੱਸਦਾ ਨਾ, ਰੇਟ ਬਾਈ ਦੇ ਜਾਇਜ਼ ਨੇ ਬਿਲਕੁਲ ਮਾਰਕੀਟ ਰੇਟਾਂ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਗਾਵਾਂ ਦਾ ਕੰਮ ਹੁਣ ਬਲੈਕ ਵਾਲੀ ਆ ਨਾ।
ਹਾਂ ਹਾਂ, ਬਲੈਕ ਵਾਲਾ ਕੰਮ ਹੋਇਆ ਪਿਆ ਨਾ, ਆਪਾਂ ਇਹ ਨਹੀਂ ਕੋਈ ਵੀ ਕਿਸੇ ਤੋਂ 10,000 ਨਫਾ ਲੈਣਾ, ਆਪਾਂ 2000 ਨਾਲ 3000 ਚ ਵੱਧ ਤੋਂ ਵੱਧ 3500 ਨਾਲ ਮਾਰਜਨ ਨਾਲ ਕੋਈ ਵੀ ਬੰਦਾ ਮਾਲਕ ਦੇ ਜਾ ਕੇ ਗਾਂ ਦੀ ਪਤਾ ਕਰ ਸਕਦਾ ਵੀ ਕਿੱਥੋਂ ਲਈ ਹੈ।
ਠੀਕ ਆ ਗੱਲ, ਰਿਪੋਰਟ ਲੈ ਲੈ ਜਿੱਥੋਂ ਗਾਵਾਂ ਖਰੀਦੀਆਂ।
ਆਪਾਂ ਨੰਬਰ ਦੇ ਦਾਂਗੇ ਬੰਦਿਆਂ ਦਾ, ਜਿੱਥੋਂ ਮਾਲ ਲਿਆ, ਜਿੱਥੋਂ ਜਿਹੜੀ ਜਿਹੜੀ ਗਾਂ ਲਈ, ਕੱਲੀ ਕੱਲੀ ਗਾਂ ਦਾ ਐਡਰੈਸ ਦੇ ਦਾਂਗੇ।
ਠੀਕ ਆ ਗੱਲ। ਤੇ ਹੁਣ ਤੋਰਦੇ ਆ ਵੱਛੀ। ਇਹਦਾ ਸੂਆ ਕਿਹੜਾ?
ਇਹ ਵੀ ਪਹਿਲਣ ਆ ਵੀਰੇ।
ਪਹਿਲਾ ਸੂਆ ਇਹਦਾ ਵੀ।
ਹਾਂ,
ਇਹਦੇ ਕਿੰਨੇ ਦਿਨ ਬਾਕੀ ਨੇ?
ਇਹਦੇ 10 ਦਿਨ ਬਾਕੀ ਹੈ, ਲੈ ਜੇ 12 ਲੈ ਜੇ, ਪਰ 10 ਦਿਨ ਤਾਂ ਬਿਲਕੁਲ ਹੀ ਬਾਕੀ।
ਆ ਲੈ ਚੱਲ, ਝੋਲ ਚੰਗੀ ਆ ਇਹਦੀ ਹਨਾ।
ਹਾਂ
ਲੈ ਚੱਲ ਲੈ ਚੱਲ, ਝੋਲ ਚੰਗੀ ਰੱਖਦੀ ਆ। ਇਹਦੇ ਦਿਨ ਬਾਈ ਕਹਿੰਦਾ ਹੈਗੇ ਨੇ 8 ਤੋਂ 10 ਬਾਕੀ ਘੱਟ ਤੋਂ ਘੱਟ। ਜਾਂ ਆ ਜਾਨ ਜੂਨ ਆ ਗਈ ਫੁੱਲ।
ਹਾਂ, ਘੱਟ ਤੋਂ ਘੱਟ 10 ਦਿਨ ਲਊਗੀ ਬੱਚੀ।
ਤੇ ਇਹ ਕਲਰ 'ਚ ਜਰਸੀ ਤੁਸੀਂ ਮਤਲਬ ਵੇਖਦੇ ਹੋਵੋਗੇ, ਆਮ ਮਿਲ ਜਾਂਦੀ ਆ ਜਰਸੀ।
ਅਸਲੀ ਬੱਚਾ ਹੈ ਜਰਸੀ ਦਾ।
ਹਾਂ, ਤੇ ਉਹ ਮਿਲਦੀਆਂ ਪਰ ਜਰਸੀਆਂ ਘੱਟ ਨੇ।
ਹਾਂ, ਹਿਮਾਚਲ ਵਾਲੀ ਹੁੰਦੀ ਤਾਂ ਛੋਟੀ ਆ, ਸਾਈਜ਼ ਇਹੀ ਹੁੰਦਾ ਮਨ, ਹਿਮਾਚਲ ਵਾਲੀ ਚ ਜਾਨ ਨਹੀਂ ਹੁੰਦੀ, ਨਾ ਇਹ ਅੱਡਰ ਹੋਵੇ, ਨਾ ਮੂੰਹ ਹੋਵੇ, ਨਾ ਇੰਨਾ ਵਜਨ ਲੱਗੇ ਹਿਮਾਚਲ ਵਾਲੀ।
ਕਮਾਲ ਆ ਬਾਈ, ਵਜਨ ਵਜੂਦ ਫੁੱਲ ਆ ਇਹਦੇ 'ਚ, ਕਿਉਂਕਿ ਜਰਸੀਆਂ ਦਾ ਜਿਹੜਾ ਕੱਦ ਆ, ਜੇ ਤੁਸੀਂ ਕਹਿ ਲਓ ਵੀ ਬਾਹਲਾ ਜ਼ਿਆਦਾ ਉੱਚਾ ਹੁੰਦਾ, ਉਹ ਹੁੰਦਾ HF ਦਾ। HF ਦੇ ਮੁਕਾਬਲੇ ਇਹਨਾਂ ਦਾ ਕੱਦ ਛੋਟਾ ਹੁੰਦਾ ਥੋੜਾ ਜਿਹਾ। ਜਿਹੜੀ ਪਿਓਰ ਜਰਸੀ ਤੁਸੀਂ ਦੇਖੋਗੇ, HF ਦੇ ਮੁਕਾਬਲੇ ਕੱਦ ਵੀ ਉਹਦਾ ਘੱਟ ਹੋਊਗਾ। ਚਬਾਈ ਦੀ ਇਹ ਕਿਵੇਂ ਰਹੂ? ਚਬਾਈ ਦੀ ਕਿਵੇਂ ਰਹੂ ਉਸਤਾਦ ਇਹ?
ਚਵਾਈ ਦੀ ਇੱਕ ਨੰਬਰ ਵੀਰੇ, ਥਣ ਦੱਸਦਾ ਤੈਨੂੰ, ਮੱਝਾਂ ਵਾਲਾ ਥਣ ਲੱਗਿਆ ਇਹਦੇ।
ਕਿੰਨਾ ਦੁੱਧ ਪਾ ਸਕਦੀ ਆ?
ਦੁੱਧ ਦੇ ਦੂਗੀ ਵੀਰੇ 14 ਕਿਲੋ GuRi.
14-15 ਕਿਲੋ।
ਹਾਂ, ਦੇ ਦੇ ਚਾਹੇ 15 16, ਆਪਾਂ ਤੈਨੂੰ ਪਰ 13 14 ਕਹਿੰਦੇ ਆ, ਉਹ ਗੱਲ ਨਹੀਂ ਨਾ।
ਪੈਸੇ ਕਿੰਨੇ ਲਵੇਂਗਾ ਇਹਦੇ? ਪੈਸੇ ਕਿੰਨੇ ਲਵੇਂਗਾ ਇਹਦੇ?
ਪੈਸੇ ਇਹਦੇ ਬਿਲਕੁਲ ਜਾਇਜ਼ ਆ।
ਬਿਲਕੁਲ ਫਿਕਸ ਕੰਮ, ਸੋਚਾਂ 'ਚ ਪੈ ਜਾਣਾ ਤੂੰ।
ਇਹਦਾ ਲੈ ਲਾਂਗੇ ਆਪਾਂ 46,000 ਰੁਪਏ।
46 ਦੇਖ ਲਾ, ਹੁਣ ਤਾਂ ਕਰ ਲਾ, ਘੱਟ ਵੱਧ ਟਾਈਮ ਹੈਗਾ ਹੈ।
ਹਾਂ, ਯੈਸ ਨੋ। ਨਾ ਨਾ, ਘੱਟ ਵੱਧ ਨਹੀਂ ਹੋਣਾ ਨਾ, 46,000 ਰੁਪਏ ਨਾ।
ਪੂਰਾ 46 ਲਵਾਂਗੇ, ਮਾਨ ਤਾਨ ਥੋੜਾ ਬਹੁਤਾ ਕਰ ਦਾਂਗੇ।
ਬਾ ਮਾਨਤਾ ਨਹੀਂ ਕਰਿਆ, ਗਲਤ ਨਹੀਂ ਕਰਿਆ ਕੰਮ।
ਠੀਕ ਹੈ ਗੱਲ।
ਹਾਂ, ਕਿਸੇ ਗਾਂ 'ਚ ਵੀ ਤੂੰ ਆਪ ਰੋਜ਼ ਕੰਮ ਕਰਦਾ ਇਹ, ਕਿਸੇ ਗਾਂ ਦਾ ਮੁੱਲ ਆਪਾਂ ਨਜਾਇਜ਼ ਨਹੀਂ ਕਰਿਆ।
ਨੰਬਰ ਠੀਕ ਹੈ ਗੱਲ ਨਾ, ਮੁੱਲ ਬਾਈ ਦੇ ਜਾਇਜ਼ ਨੇ, ਬਾਕੀ ਕਮੈਂਟ ਕਰਕੇ ਤੁਸੀਂ ਵੀ ਦੱਸ ਦਿਓ। ਨੰਬਰ ਬੋਲ ਦੇ ਬਾਈ ਕਰਾਂ।
ਨੰਬਰ 62804 57966।
ਹਾਂਜੀ
ਇੱਕ ਨੰਬਰ ਹੋਰ ਨੋਟ ਕਰ ਲੈ, 98155 67398।
ਹਾਂਜੀ, ਪਿੰਡ ਆ ਗਿਆ ਦਿਆਲੂ ਵਾਲਾ ਖੀਵਾ। ਤੇ ਗਾਵਾਂ ਤੁਹਾਨੂੰ ਤਕਰੀਬਨ ਤਕਰੀਬਨ ਸੱਜਣੋ ਆਪਾਂ ਨੇ ਦਿਖਾਤੀਆਂ ਬਾਈ ਦੇ ਘਰੋਂ 8। ਕੰਮ ਹੈਗਾ ਵਪਾਰ ਦਾ ਤੇ ਰੂਟੀਨ 'ਚ ਜਿਹੜਾ ਕੰਮ ਆ ਵਪਾਰ ਦਾ ਇਸ ਘਰ ਦੇ ਵਿੱਚੋਂ ਚੱਲਦਾ ਰਹਿੰਦਾ।
ਨਾਲ ਨਾਲ ਵਿੱਚੇ ਜਾ ਕੇ ਬਣੇ ਤੇਰੇ ਗੱਲ ਵਿੱਚ ਨੇੜ ਹੋ ਕਰੀਏ ਖੇਤਾਂ ਚ।
ਤੇ ਨੰਬਰ ਲਾਊ ਅਗਲਾ, ਭੁੱਲ ਗਿਆ ਮੈਂ।
ਸੰਪਰਕ ਬਾਈ ਨਾਲ ਕਰ ਲਿਓ, ਨੰਬਰ ਸਕਰੀਨ ਤੇ ਚਲਾ ਦੂੰਗਾ।
ਚੱਲ ਕੋਈ।
ਧੰਨਵਾਦ ਜੀ।